ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਪੰਚਾਇਤੀ ਚੋਣਾਂ ਦੀ। ਪੰਚਾਇਤੀ ਚੋਣਾਂ ਨੂੰ ਲੈ ਕੇ ਦੋ ਘੰਟਿਆਂ ਦੇ ਵਿੱਚ ਆ ਸਕਦਾ ਹੈ ਵੱਡਾ ਐਲਾਨ। ਦੱਸ ਦਈਏ, ਸੀਐਮ ਭਗਵੰਤ ਮਾਨ ਨੇ ਉੱਚ ਪੱਧਰੀ ਮੀਟਿੰਗ ਸੱਦ ਲਈ ਹੈ, ਯਾਨੀ ਕਿ ਅੱਜ ਚੰਡੀਗੜ੍ਹ ਦੇ ਵਿੱਚ ਸਾਰੇ ਹੀ ਚੋਣ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਬਸ ਥੋੜ੍ਹੇ ਹੀ ਘੰਟਿਆਂ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਸਕਦਾ ਹੈ। ਦੱਸਿਆ ਜਾ ਰਿਹਾ ਹੈ ਸੂਤਰਾਂ ਦੇ ਹਵਾਲੇ ਤੋਂ ਇੱਕ ਅਗਸਤ ਤੋਂ ਲੈ ਕੇ ਪੰਜ ਅਗਸਤ ਤੱਕ ਪੰਚਾਇਤੀ ਚੋਣਾਂ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਅੱਜ ਡੇਟ ਦੱਸ ਦਿੱਤੀ ਜਾਵੇਗੀ, ਤਰੀਕ ਦੱਸ ਦਿੱਤੀ ਜਾਵੇਗੀ ਸੀਐਮ ਭਗਵੰਤ ਮਾਨ ਦੇ ਦੁਆਰਾ ਕਿ ਅਸੀਂ ਕਦੋਂ ਕਰਵਾਉਣ ਜਾ ਰਹੇ ਹਾਂ ਪੰਚਾਇਤੀ ਚੋਣਾਂ ਪੂਰੇ ਪੰਜਾਬ ਦੇ ਵਿੱਚ। ਦੱਸ ਦਈਏ ਕਿ ਲਗਭਗ ਸੱਤ ਮਹੀਨੇ ਤੋਂ ਜ਼ਿਆਦਾ ਦੇ ਸਮਾਂ ਹੋ ਗਿਆ ਹੈ, ਪੰਚਾਇਤਾਂ ਪੰਜਾਬ ਦੇ ਵਿੱਚ ਖਾਰਜ ਹੋ ਖਾਰਜ ਹੋ ਚੁੱਕੀਆਂ ਨੇ, ਯਾਨੀ ਕਿ ਪਿੰਡਾਂ ਦੇ ਵਿੱਚ ਹੁਣ ਸਰਪੰਚ ਨਹੀਂ, ਉੱਚ ਅਧਿਕਾਰੀ ਜਿਹੜੇ ਨੇ ਉਹ ਪਿੰਡਾਂ ਦੇ ਵਿੱਚ ਲੱਗੇ ਹੋਏ ਨੇ। ਥੋੜ੍ਹੇ ਮੋਟੇ ਡਿਵੈਲਪਮੈਂਟ ਦੇ ਜਿਹੜੇ ਕੰਮ ਨੇ ਪਿੰਡਾਂ ਦੇ ਵਿੱਚ ਰੁਕੇ ਹੋਏ ਨੇ। ਜਿਹੜੇ ਅਧਿਕਾਰੀ ਸੀਐਮ ਮਾਨ ਨੇ ਲਗਵਾਏ ਹੋਏ ਨੇ ਜ਼ਿਲ੍ਹਿਆਂ ਵਾਈਜ਼ ਉਹੀ ਕੰਮ ਕਰ ਰਹੇ ਨੇ, ਬਾਕੀ ਦੇ ਸਾਰੇ ਹੀ ਕੰਮ ਪਿੰਡਾਂ ਅਤੇ ਪੰਚਾਇਤਾਂ ਦੇ ਕੰਮ ਜਿਹੜੇ ਠੱਪ ਪਏ ਹੋਏ ਨੇ ਲਗਭਗ ਸੱਤ ਮਹੀਨਿਆਂ ਤੋਂ। ਲੇਕਿਨ ਹੁਣ ਭਗਵੰਤ ਮਾਨ ਨੇ ਅੱਜ ਉੱਚ ਅਧਿਕਾਰੀਆਂ ਦੀ ਮੀਟਿੰਗ ਸੱਦ ਲਈ ਹੈ। ਬਸ ਦੋ ਤੋਂ ਤਿੰਨ ਘੰਟਿਆਂ ਦੇ ਵਿੱਚ ਪੰਚਾਇਤੀ ਚੋਣਾਂ ਕਦੋਂ ਹੋਣੀਆਂ ਨੇ ਅਤੇ ਕਿਵੇਂ ਕਰਵਾਈਆਂ ਜਾਣੀਆਂ ਨੇ, ਉਸ ਦਾ ਖੁਲਾਸਾ ਅੱਜ ਸਿਰਫ ਦੋ ਤੋਂ ਤਿੰਨ ਘੰਟਿਆਂ ਬਾਅਦ ਹੋ ਜਾਵੇਗਾ। ਸੂਤਰਾਂ ਦੇ ਹਵਾਲੇ ਦੀ ਜੇ ਗੱਲ ਮੰਨੀਏ, ਉਹ ਦੱਸਿਆ ਜਾ ਰਿਹਾ ਹੈ ਕਿ ਇੱਕ ਅਗਸਤ ਤੋਂ ਲੈ ਕੇ ਪੰਜ ਅਗਸਤ ਵਾਸਤੇ ਵਿਚਕਾਰ ਜਿਹੜੀਆਂ ਨੇ ਚੋਣਾਂ ਹੋਣੀਆਂ ਸੰਭਾਵੀ ਮੰਨੀਆਂ ਜਾ ਰਹੀਆਂ ਨੇ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਲੋਕ ਸਭਾ ਅੜਿੱਕਾ ਬਣ ਗਈ ਪੰਚਾਇਤੀ ਚੋਣਾਂ ਨੂੰ ਲੈ ਕੇ, ਫਿਰ ਜਿਮਨੀ ਚੋਣ ਬਣ ਗਈ, ਹੁਣ ਜਿਮਨੀ ਚੋਣਾਂ ਹੋਣ ਵੀ ਹੋਣੀਆਂ ਨੇ, ਲੇਕਿਨ ਉਸ ਦਾ ਤਮਾ ਜਿਹੜਾ ਸਮਾਂ ਹੈ ਉਹ ਪੋਸਟਪੋਨ ਕਰ ਦਿੱਤਾ ਗਿਆ ਹੈ। ਉਹ ਅਕਤੂਬਰ ਦੇ ਵਿੱਚ ਹੋਣ ਜਾ ਰਹੀਆਂ ਨੇ ਜਿਮਨੀ ਚੋਣਾਂ। ਪੰਜਾਬ ਦੇ ਵਿੱਚ ਚਾਰ ਹਲਕੇ ਨੇ, ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ। ਯਾਨੀ ਕਿ ਜਿਮਨੀ ਚੋਣਾਂ ਤੋਂ ਪਹਿਲਾਂ ਅੱਜ ਸਿਰਫ ਦੋ ਤਿੰਨ ਘੰਟਿਆਂ ਦੇ ਵਿਚਕਾਰ ਯਾਨੀ ਕਿ ਸੀਐਮ ਭਗਵੰਤ ਮਾਨ ਵੱਡਾ ਐਲਾਨ ਕਰਨ ਜਾ ਰਹੇ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪੰਚਾਇਤੀ ਚੋਣਾਂ ਨਾ ਹੋਣ ਕਰਕੇ ਬੜੀ ਬੁਰੀ ਤਰ੍ਹਾਂ ਹਾਰੀ ਹੈ ਆਮ ਆਦਮੀ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਹੁਣ ਜਿਮਨੀ ਚੋਣਾਂ ਤੋਂ ਪਹਿਲਾਂ ਪੱਤਾ ਪੰਚਾਇਤੀ ਚੋਣਾਂ ਵਾਲਾ ਖੇਡਣਾ ਚਾਹੁੰਦੇ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ। ਇਸ ਲਈ ਹੁਣ ਵੱਡਾ ਐਲਾਨ ਹੋ ਗਿਆ, ਇੱਕ ਅਗਸਤ ਤੋਂ ਲੈ ਕੇ ਪੰਜ ਅਗਸਤ ਦੇ ਵਿਚਕਾਰ ਸੂਤਰਾਂ ਦੇ ਹਵਾਲੇ ਦੀ ਮਿਲੀ ਜਾਣਕਾਰੀ ਅਨੁਸਾਰ ਹੋ ਸਕਦੀਆਂ ਨੇ ਪੰਚਾਇਤੀ ਚੋਣਾਂ।
ਕਿਉਂਕਿ ਪਿੰਡਾਂ ਦੇ ਲੋਕ ਬੜੇ ਹੀ ਬੇਸਬਰੀ ਦੇ ਨਾਲ ਜਿਹੜਾ ਹੈ ਕਰ ਰਹੇ ਨੇ, ਇੰਤਜ਼ਾਰ ਕਰ ਰਹੇ ਨੇ। ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ, ਜਿਹੜੀ ਉੱਚ ਪੱਧਰੀ ਮੀਟਿੰਗ ਅੱਜ ਮੁੱਖ ਮੰਤਰੀ ਨੇ ਬੁਲਾਈ ਹੈ, ਉਸ ਉਸ ਵਾਸਤੇ ਬੁਲਾਈ ਹੈ ਕਿਉਂਕਿ ਅਨੁਸੂਚਿਤ ਜਾਤੀਆਂ ਜਿਹੜੇ ਰਾਖਵਾਂਕਰਨ ਹੁੰਦੇ ਨੇ ਕਈਆਂ ਪਿੰਡਾਂ ਦੇ ਵਿੱਚ ਸਰਪੰਚ, ਉਸ ਨੂੰ ਲੈ ਕੇ ਵੀ ਅੱਜ ਵਿਉਂਤਬੰਦੀ, ਅੱਜ ਲਿਸਟਾਂ ਬਣਾਈਆਂ ਜਾਣਗੀਆਂ। ਜਿਵੇਂ ਹੀ ਉਹ ਲਿਸਟਾਂ ਸੀਐਮ ਭਗਵੰਤ ਮਾਨ ਦੇ ਕੋਲ ਪਹੁੰਚਣਗੀਆਂ, ਨਾਲ ਦੀ ਨਾਲ ਹੀ ਇੱਕ ਬੜਾ ਵੱਡਾ ਐਲਾਨ ਕਰ ਦਿੱਤਾ ਜਾਵੇਗਾ ਪੰਚਾਇਤੀ ਚੋਣਾਂ ਲਈ। ਹੁਣ ਪਿੰਡਾਂ ਦੇ ਲੋਕ ਵੀ ਟਿਕਟਕੀ ਨਜ਼ਰ ਨਾਲ ਦੇਖ ਰਹੇ ਨੇ ਕਿ ਕਦੋਂ ਭਗਵੰਤ ਮਾਨ ਐਲਾਨ ਕਰ ਸਕਦੇ ਨੇ, ਪਰ ਇੰਤਜ਼ਾਰ ਦੀਆਂ ਘੜੀਆਂ ਨੂੰ ਖਤਮ ਕਰਦੇ ਹੋਏ ਭਗਵੰਤ ਮਾਨ, ਜੋ ਮੌਕੇ ਦੇ ਮੌਜੂਦਾ ਸੀਐਮ ਨੇ ਪੰਜਾਬ ਦੇ, ਉਹਨਾਂ ਨੇ ਉੱਚ ਪੱਧਰੀ ਮੀਟਿੰਗ ਬੁਲਾ ਲਈ ਹੈ ਅਤੇ ਮੀਟਿੰਗ ਦੇ ਵਿੱਚ ਅੱਜ ਇੱਕ ਅਗਸਤ ਤੋਂ ਲੈ ਕੇ ਪੰਜ ਅਗਸਤ ਤੱਕ ਜਿਹੜੇ ਸੂਤਰ ਕਹਿ ਰਹੇ ਨੇ ਹੋ ਸਕਦਾ ਹੈ ਵੱਡਾ ਐਲਾਨ। It means ਹੁਣ ਪਿੰਡਾਂ ਦੇ ਵਿੱਚ ਸਰਪੰਚ ਅਤੇ ਮੈਂਬਰਾਂ ਨੂੰ ਲੈ ਕੇ ਤਿਆਰੀਆਂ ਹੋ ਜਾਣਗੀਆਂ, ਗਰਮੀ ਭਾਵੇਂ ਜਿੰਨੀ ਮਰਜ਼ੀ ਹੋਵੇ। ਧੰਨਵਾਦ।